ਇਹਨੂੰ ਵੀ ਚੱਕ ਚੱਕ ਕੱਟ ਕੇ ਲਾਊਗਾ ਮੱਖਣ।
ਅਸੀਂ ਜੀ ਦਾਰਾਪੁਰ ਲੰਘ ਗਏ ਆਂ। ਆਹੋ।
ਤੂੰ ਕਰਦਾ ਬੇਈਮਾਨੀ ਕਿਉਂ ਦੇਖਿਆ?
ਉਹ ਟਿਕਟਾਂ ਤੇ ਭਾਈ ਪਾਵਾ।
ਲੈ ਲੈਂਦੀ ਆ ਮੈਂ ਕਹਾਣੀ। ਹੈਂ? ਦਾਤੀ ਨਾਲ ਨਹੀਂ ਸੀ, ਇਹ ਕੱਟ ਕੇ ਨਹੀਂ ਵੱਢੇ। ਆ ਫੜ ਲੈ ਕਰਨਾ।
ਇਹ ਤਾਂ ਵੈਸੇ ਹੀ ਪੱਟੇ ਜਾਣੇ ਮੈਨੂੰ ਲੱਗਦਾ।
ਹਾਂ, ਹਾਂ, ਉਹ ਵੀ ਵੱਢੀ ਜਾਂਦੀ ਦਾਤੀ ਨੂੰ।
ਫੁੱਲ ਵਾਲੇ।
ਆਹ ਐਂ ਕੱਟ ਦੇ।
ਪੱਟਣੇ ਆ ਜਾਂ ਰੱਖਣੇ ਆ, ਹਨਾ, ਕਿੱਦਾਂ ਦੀ ਵਾਈਬ ਆ ਸਕਦੀ ਇਹਦੀ।
ਇਹ ਇੱਥੋਂ ਜੇ ਭੈਣੇ, ਇਹ ਇੱਥੇ ਜੇ ਮੋਟਰ ਆ ਨਾ, ਇੰਨੀ ਕੁ ਭਲਾ ਨਾ ਕਰਿਓ, ਇਹ ਨਾ ਕਰਿਓ। ਉਹ ਕੋਈ ਇਹ ਨਾ ਰਾਤ ਨੂੰ ਕੱਢ ਕੇ ਲੈ ਜੇ।
ਅੱਛਾ, ਅੱਛਾ।
ਆਹੋ।
ਇੰਨਾ ਛੱਡ ਦਿਓ ਜੀ।
ਆਹੋ, ਇੰਨਾ ਕੁ ਇੱਥੇ, ਇੰਨਾ ਕੁ ਏਰੀਆ ਜਿਹਾ ਛੱਡ ਦਿਓ।
ਠੀਕ ਹੋ ਗਿਆ। ਓਕੇ ਹੋ ਗਿਆ।
ਬਣ ਗਿਆ ਨਜ਼ਾਰਾ।
ਦੁਨੀਆ ਦੀਆਂ ਉੱਚੀਆਂ ਹਵੇਲੀਆਂ ਤਗੜੇ ਆ।
ਆਹ ਵਾਲੇ ਤਕੜੇ ਆ, ਉਹ ਚੁਬਾਰੇ ਵਾਲੇ ਵੀ ਤਕੜੇ ਆ, ਆਹ ਵਿਚਾਰੇ।
ਪਿੰਡ ਵੱਜਿਆ ਨਾ।
ਮੇਰੇ ਕਬੂਤਰ ਰੱਖੇ ਆ।
ਆ ਕੇ ਮੇਰੀ ਮੰਮੀ ਤਾਂ ਢਿੱਲੀ ਮਿੱਸੀ ਰਹਿੰਦੀ, ਉਹਨੂੰ ਕਾਹਤੋਂ ਮੈਂ ਕਿਹਾ ਕਿਹੜਾ ਚੱਕ ਕੇ
ਕਿਹੜਾ ਮੰਮੀ ਚੱਕ।
ਉਹਨੂੰ ਕੀ ਹੋਇਆ? ਤੇਰਾ ਡੈਡੀ ਮੈਨੂੰ ਬੋਲਿਆ। ਤੇਰਾ ਪੰਡਾ ਪੰਡਾ। ਮੈਂ ਕਿਹਾ ਜਿਹੜੀ ਬਿਮਾਰ ਆ ਨਾ ਜਾਵੇ ਘਰੋਂ, ਮੈਂ ਕਿਹੜਾ ਕਿਸੇ ਨੂੰ ਕਹਿ ਕੇ।
ਬੁੱਢਾ ਹੋ ਗਿਆ ਤੂੰ। ਬੰਦਾ ਤੇ ਘੋੜਾ ਬੁੱਢਾ ਨਹੀਂ ਹੁੰਦੇ ਕਦੀ ਵੀ। ਹਾਂ, ਆਹ ਕਰਨਾ।
ਜੌਬ ਹੀ ਆ, ਜੌਬ ਦੇ ਥਰੂ ਹੀ ਆਈ ਆ।
ਲੈ ਵੀ ਆਪਣੇ ਨਵਾਬ ਸਾਹਿਬ ਦਾ ਤੁਹਾਨੂੰ ਸੈਟਅਪ ਲੱਗਿਆ ਵਿਖਾਈਏ।
ਮੈਂ ਕਿਹਾ ਪਾਣੀ ਪੂਣੀ ਭਰ ਕੇ ਠੰਡਾ ਜਿਹਾ ਪਹਿਲਾਂ ਮੋਟਰ ਛੱਡ ਕੇ ਫੇਰ ਹੀ ਛੱਡਦੇ ਇੱਕ ਅੱਧਾ ਪੈਗ।
ਅੱਛਾ, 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 ਅੱਛਾ। ਆ ਲੈ, ਅੱਜ ਆਪਾਂ ਤੁਹਾਨੂੰ ਆਪਣੇ ਨਵਾਬ ਦਾ ਹੀ ਵਲੌਗ ਵਿਖਾਉਣਾ ਕੱਲੇ ਦਾ। ਵੇਖੋ ਅੱਜ ਕੀ ਕੁਛ ਕਰਦਾ ਇਹ।
ਬਾਈ ਪਾਣੀ ਵੇਖੋ ਨਾ, ਆਹਾ ਹਾ ਹਾ, ਬਰਫ਼ ਪਾਉਣ ਦੀ ਲੋੜ ਨਹੀਂ, ਇੰਨਾ ਠੰਡਾ ਤੇ ਆਏ ਹਾਏ ਹਾਏ।
ਤਾਂ ਸੁਣਾ ਫਿਰ ਕੋਈ ਗੱਲਬਾਤ।
ਗੱਲਬਾਤ ਇਹੀ ਹੈ ਬਾਈ, ਪਾਣੀ ਬਹੁਤ ਠੰਡਾ, ਨਜ਼ਾਰਾ ਆ ਜਾਣਾ ਪੈਗ ਲਾਉਂਦੇ, ਜੇ ਲਾਲ ਪਰੀ ਵਿੱਚ ਪਈ ਨਾ ਇਹਦੇ।
ਹਾਂ।
ਮੈਂ ਕਿਹਾ ਤੂੰ ਵੇਖੀਂ, ਵੇਖ ਇੱਧਰ। ਇਹ ਆ ਕਿਉਂ? ਆਹ ਫੜ ਲਈ ਬੋਤਲ ਆਪਾਂ। ਇਸੇ ਖੂਹ ਦੇ ਵਿੱਚ ਹੀ ਪਾਣੀ ਆਈ ਜਾਂਦਾ, ਇੱਥੇ ਫੇਰ ਕੱਲੀ ਜਾਂਦੇ ਆ। ਇਹ ਕਿਉਂ?
ਇਹੋ ਜਿਹੀਆਂ ਚੀਜ਼ਾਂ ਰੈਸਟੋਰੈਂਟ 'ਚ ਮਿਲਦੀਆਂ? ਹੈਲੋ।
ਇੱਥੇ ਖੁੱਲ੍ਹ ਬਾਰਾ ਯਾਰ।
ਹੈਂ?
ਚਾਰ ਚੁਫੇਰੇ ਖੁੱਲ੍ਹ ਬਾਰਾ, ਵਧੀਆ ਹਵਾ ਵਗਦੀ ਆ, ਨਜ਼ਾਰਾ ਕੁੜੀ ਆ ਬਾਈ, ਤੇ ਲਾਉਨੇ ਪੈਗ ਪੁੱਗ, ਪਾਣੀ ਠੰਡਾ ਭਰ ਲਿਆ ਆਪਾਂ। ਤੇ ਬਹਿਨੇ 10 ਮਿੰਟ ਦੋਵੇਂ ਭਰਾ। ਤੂੰ ਤਾਂ ਲਾਉਣੀ ਨਹੀਂ, ਮੈਂ ਤਾਂ ਲਾਵਾਂ, ਤੇਰੇ ਵੰਡੇ ਦਾ ਇੱਕ ਵੱਧ ਲਾ ਲੂੰਗਾ।
ਨਹੀਂ ਨਹੀਂ, ਚੱਕ ਕੇ ਰੱਖ ਫੱਟੇ।
ਹਾਂ।
ਹਾਂ, ਪਰ ਵੇਖਣ ਵਾਲਿਆਂ ਨੂੰ ਕੀ ਮੈਸੇਜ ਦੇਣਾ ਜਿਹੜੇ ਕੋਈ ਪੈਗ ਲਾਉਂਦੇ ਆ?
ਬਾਈ ਉਹ ਨਾ ਪੀਣ।
ਅੱਛਾ, ਉਹ
ਸਿਹਤ ਲਈ ਹਾਨੀਕਾਰਕ ਆ, ਮੈਨੂੰ ਦੇ ਦਿਆ ਕਰਨ।
ਅੱਛਾ, ਅੱਛਾ।
ਵੀ ਜੇ ਕਿ ਸੱਜਣ ਨੇ ਪੀਣ ਦਾ ਚਾਹਵਾਨ ਹੋਵੇ, ਪੀਵੇ ਨਾ, ਬੋਤਲ ਲੈ ਕੇ ਤੇ ਆਪਾਂ ਨੂੰ ਦੇ ਦਿਆ ਕਰੇ।
ਠੀਕ ਆ। ਨਹੀਂ, ਇਹ ਬੜਾ ਵਧੀਆ ਮੈਸੇਜ ਆ ਯਾਰ।
ਹਾਂ, ਇਹ ਵਧੀਆ ਮੈਸੇਜ ਆ, ਅਗਲੇ ਨੂੰ, ਅਗਲੇ ਦੀ ਸਿਹਤ ਨਾ ਖਰਾਬ ਹੋਵੇ, ਆਪਣੀ ਹੋ ਜੇ ਤਾਂ ਹੋ ਜੇ।
ਨਹੀਂ, ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਤੇਰੇ ਵਾਂਗੂ ਪੀਂਦਾ ਹੋਇਆ,
ਹਾਂ, ਉਹ ਆਪਦੀ ਲੈ ਕੇ ਆਵੇ।
ਅੱਛਾ, ਲੈ ਕੇ ਆਵੇ। ਨਹੀਂ, ਜਿਹੜੀ ਗੱਲ ਤੂੰ ਗੱਲ ਕਰਦਾ ਵੀ ਉਹ ਮੈਨੂੰ ਦੇ ਦੇਵੇ।
ਹਾਂ।
ਤੇ ਉਹ ਤੈਨੂੰ ਲੱਗਦਾ ਵੀ ਤੈਨੂੰ ਜੋ ਪੈਗ ਲਾਉਣ ਵਾਲਾ ਬੰਦਾ ਤੈਨੂੰ ਦਾਰੂ ਦੇ ਦੂਗਾ?
ਨਹੀਂ, ਜਿਹਨੇ ਨਵੀਂ ਨਵੀਂ ਸ਼ੁਰੂ ਕਰਨੀ ਹੋਵੇ, ਕਈ ਵਾਰ ਨਾ ਕਰਨੀ ਉਹ ਨਾ ਪੀਵੇ ਸਗੋਂ, ਉਹ ਤਾਂ ਕੋਈ ਨੂੰ ਕਹੀਏ ਨਾ ਵੀ ਨਾ ਪੀ ਤੂੰ, ਪਹਿਲਾਂ ਸਾਨੂੰ ਪਿਆ ਕੇ ਵੇਖ ਲੈ।
ਉਹਨੂੰ ਤਾਂ ਸ਼ੌਂਕ ਸੌਂਕ ਜ਼ਿਆਦਾ। ਅੱਛਾ।
ਤੈਨੂੰ ਘੰਟੇ 2 ਘੰਟੇ ਪਤਾ ਲੱਗ ਜੂ ਵੀ ਇਹ ਕੀ ਕਰਦੇ ਆ।
ਅੱਛਾ, ਗੁਰਦਿਆਂ ਨੂੰ ਮਾੜੀ ਆ ਕੁੱਲ ਮਿਲਾ ਕੇ।
ਗੁਰਦਿਆਂ ਨੂੰ ਮਾੜੀ ਆ, ਲੀਵਰ ਨੂੰ ਮਾੜੀ ਆ, ਸਾਰੇ ਕਾਹੇ ਨੂੰ ਮਾੜੀ ਆ ਬਾਈ ਜੀ।
ਤੇ ਤੇਰੇ ਪਿੱਤਲ ਦੇ ਆ?
ਮੇਰੇ ਥੋੜ੍ਹੇ ਲੋਹੇ ਦਾ ਕੰਮ ਕਰਦੇ ਆ ਨਾ।
ਅੱਛਾ।
ਅੰਦਰ ਬੂਰਾ ਬਾਰਾ ਜਾਂਦਾ ਰਹਿੰਦਾ, ਲੋਹਾ ਜਾਂਦਾ ਰਹਿੰਦਾ।
ਹਾਂ।
ਥੋੜ੍ਹੇ ਸਟਰੋਂਗ ਹੋ ਜਾਂਦੇ ਆ।
ਅੱਛਾ, ਚਲੋ ਚੰਗੀ ਗੱਲ ਆ ਭਰਾਵਾ। ਨਹੀਂ, ਵੈਸੇ ਤੇਰਾ ਸੁਝਾਅ ਮਾੜਾ ਨਹੀਂ ਮੇਰੇ ਹਿਸਾਬ ਨਾਲ।
ਨਹੀਂ, ਸੁਝਾਅ ਵਧੀਆ ਦੇਵਾਂਗੇ, ਮਾੜਾ ਕਿਉਂ ਦੇਵਾਂਗੇ ਯਾਰ?
ਹੈਂ?
ਮਾੜਾ ਕਿਉਂ ਦੇਵਾਂਗੇ?
ਚੱਲ ਕੋਈ ਨਹੀਂ, ਮੈਂ ਹੁਣ ਉਧਰ
ਬਾਕੀ ਤੜਕੇ ਪਾਵਾਂਗੇ ਆਪਾਂ ਸਟੋਰੀ ਫੇਸਬੁੱਕ ਤੇ, ਸਾਰੇ ਵੇਖਣਗੇ ਯਾਰ ਸੱਜਣ ਬੇਲੀ।
ਠੀਕ।
ਅੱਗੇ ਸੱਜਣ ਬੇਲੀ ਕਹੇ ਜਾਂਦੇ, ਪੀਣ ਦੀ ਪਾ ਨਾ, ਕੋਈ ਹੋਰ ਵੀ ਪਾ ਲਿਆ ਕਰ, ਆਪਣੇ ਕੋਲ ਹੈ ਹੀ ਹੋਰ ਕੁਛ ਨਹੀਂ, ਇਹੀ ਆ।
ਅੱਛਾ, ਇਹੀ ਕੁਛ ਆ।
ਇਸ ਵੇਲੇ ਤਾਂ ਇਹੀ ਕੁਛ ਹੁੰਦਾ, ਫਿਰ ਸਟੋਰੀ ਪੈਣੀ ਐ ਇਸ ਵੇਲੇ ਹੁੰਦੀ, ਤੜਕੇ ਪੈਂਦੀ ਨਹੀਂ।
ਅੱਛਾ ਅੱਛਾ, ਚੱਲ
ਤੜਕੇ 8 ਵਜੇ ਤਾਂ ਉੱਠਣਾ ਹੁੰਦਾ ਭਰਾਵਾ।
ਹਾਂ, ਨਹੀਂ ਹੁਣ
ਠੀਕ ਆ, ਖਾਲਸਾ ਸਾਹਿਬ ਆ ਰਹੇ ਉਧਰੋਂ।
ਠੀਕ ਆ। ਹਾਂਜੀ ਸਰ।
ਆਪਣਾ ਹੀ ਲਾਇਓ ਜੀ ਨੂੰ ਫੋਨ, ਕਿੱਥੇ ਹੀ ਆ?
ਇੱਕ ਮਿੰਟ।
ਪੈਗ ਲਾਉਂਦੇ ਲੱਗੀ ਜਾਂਦਾ। ਪੈਗ ਲਾਉਣੇ ਆ, ਪਾਣੀ ਪੂਣੀ ਪਾਉਣੇ ਆ। ਕੀ ਇਹ?
ਬੰਜਰ ਨਹੀਂ ਗੀ, ਬੰਜਰ ਚ ਨਹੀਂ ਉੱਗਦਾ।
ਉੱਗੀ ਆ। ਓਕੇ, ਇਹ ਤਾਂ ਜਿੰਨਾ ਮਰਜ਼ੀ ਜ਼ੋਰ ਲਾ ਲੇ ਉੱਗਣਾ ਹੀ ਹੈ।
ਹਾਂ, ਇਹ ਉੱਗਣਾ ਹੀ ਹੈ।
ਮੈਂ ਹੁਣ ਘਰੇ ਨਿੰਬੂਆਂ ਦੇ ਬੂਟੇ ਲਾਏ ਜੱਗਾ ਪਿਛਲੇ ਸਾਲ, ਐਡੇ ਐਡੇ ਹੋਏ ਖੜੇ ਆ ਉਹ।
ਹੂੰ
ਜੀ ਬਾਈ।
ਉਹਨਾਂ ਨੂੰ ਫੁੱਲ ਲੱਗਦੇ ਆ, ਝੜ ਜਾਂਦੇ ਆ।
ਹੂੰ
ਅੱਛਾ,
ਤੇ ਠੀਕ ਆ, ਆਹ ਹੁਣ ਇੱਥੇ ਆਹ ਮਸੰਮੀਆਂ ਲੱਗੀਆਂ ਖੜੀਆਂ, ਭੈਣ ਚੋ ਇੱਥੇ ਕਿਹੜੀ ਤੂੰ ਖਾਦ ਪਾਈ ਆ?
ਹੂੰ ਕੁਛ ਵੀ ਨਹੀਂ।
ਸਹੀ ਗੱਲ ਹੈ ਬਾਈ।
ਇਹ ਜਾਰ 'ਚ ਖੜੀਆਂ ਭੈਣ ਚੋ, ਇੱਥੇ ਮਸੰਮੀਆਂ ਲੱਗੀਆਂ ਪਈਆਂ।
ਇਹ ਜਾੜ ਦੀ ਮਹਾਰਾਜ, ਹੈਲੋ ਮਹਾਰਾਜ, ਇਹ ਜਾੜ ਦੀ ਚੱਲਦੀ ਆ ਇਹ।
ਉੱਥੇ ਭੈਣ ਚੋ ਰੋਜ਼ ਪਾਣੀ ਲਾਉਂਦੇ, ਉੱਥੇ ਹੁੰਦੀਆਂ ਨਹੀਂ। ਉਹ ਗੱਲ ਤਾਂ ਇਹ ਕਰਦਾ ਨਾ, ਮੰਨ ਲਾ ਉਹ ਯਾਰ ਗੱਲ ਇਹ ਕਰਦੇ ਆ ਨਾ, ਮੰਨ ਲਾ ਹੁਣ ਆਪਾਂ ਇੱਥੇ ਹੁੰਦੇ ਨਹੀਂ ਨਾ, ਆਪਾਂ ਪਾਣੀ ਪਾਉਂਦੇ ਇੱਥੇ ਆ ਕੇ, ਨਾ ਆਪਾਂ ਕੋਈ ਖਾਦ ਪਾਉਂਦੇ ਆ।
ਜਾੜ ਤੁਹਾਡੇ ਵਾਲੀ ਜਿੱਥੇ ਤੂੰ ਲਾਈ ਆ। ਯਾਰ, ਆਉਂਦੇ ਤੂੰ ਜਾੜ ਦਾ ਨਾ ਕਹਿ। ਉਹ ਆਉਨੇ ਆ ਭਰਾਵਾ, ਅਸੀਂ ਆਉਨੇ ਆ ਅਸੀਂ।